ਬਿਲਕੁਲ, ਮੇਰਾ ਛੋਟਾ ਭਾਈ ਹੈ ਔਰ ਕਈ ਸਾਲਾਂ ਤੋਂ ਮੇਰੇ ਨਾਲ ਹੈ ਔਰ ਚੰ- ਬਹੁਤ ਚੰਗਾ ਪਾਰਟੀ ਦਾ ਵਰਕਰ ਵੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਆਮ ਬੰਦਾ ਜੇ ਇਲੈਕਸ਼ਨ ਨਹੀਂ ਲੜ ਸਕਦਾ ਤਾਂ ਕੌਣ ਲੜੂ? ਜਿਹੜੇ ਜਿਹਦੇ ਬਾਪ ਐਮਪੀ ਰਹੇ ਹੋਣ, ਜਿਹੜਾ ਤਿੰਨ ਤਿੰਨ ਵਾਰੀ ਹਲਕਾ ਇੰਚਾਰਜ ਲਿਆ ਹੋਵੇ, ਦੂਜਾ ਭਰਾ ਉਹਨੇ ਐਮਪੀ ਦਾ ਇਲੈਕਸ਼ਨ ਲੜਿਆ ਹੋਵੇ ਔਰ ਇਹੋ ਜਿਹੇ ਕੰਮ ਕਰਦਾ ਆ ਕੇ ਸਰਪੰਚੀ ਦੇ ਇਲੈਕਸ਼ਨ ਪਿੱਛੇ, ਬਹੁਤ ਮੰਦਭਾਗੀ ਘਟਨਾ ਹੈ। ਸੋ ਛੋਟੀ ਸੋਚ ਦੇ ਮਾਲਕ ਹੈ। ਬਾਕੀ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਸਾਡਾ ਭਰਾ ਜਲਦੀ ਠੀਕ ਹੋਵੇ ਔਰ ਜਿਹੜੀ ਉਹਦੀ ਪ੍ਰੋਪਰ ਬਣਦੀ ਕਾਰਵਾਈ ਹੰਡਰਡ ਪਰਸੈਂਟ ਕਰੂਗੀ।
ਸਰ, ਮ- ਮਾਮਲਾ ਕੀ ਸੀ, ਗੱਲਬਾਤ ਕੀ ਸੀ? ਕਿਉਂਕਿ ਤੁਹਾਡੇ ਹਲਕੇ ਦਾ ਮਾਮਲਾ ਤੁਹਾਡੇ।
ਮਾਮਲਾ ਉਹਨਾਂ ਨੇ ਕੋਈ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰ ਰੱਖਿਆ।
ਅੱਛਾ ਜੀ।
ਤਾਂ ਪੰਚਾਇਤੀ ਜ਼ਮੀਨ ਤੇ ਕਬਜ਼ਾ, ਪੰਚਾਇਤ 'ਚ ਓਬਜੈਕਸ਼ਨ ਲੱਗ ਜਾਂਦੀ ਹੈ ਜਿਹਦਾ ਪੰਚਾਇਤੀ ਜ਼ਮੀਨ 'ਚ ਕਬਜ਼ਾ ਹੋਵੇ। ਉਹਨਾਂ ਦਾ ਕੋਈ ਇੱਕ ਪੁਰਾਣਾ ਹਾਈ ਕੋਰਟ 'ਚ ਕੇਸ ਪੈਂਡਿੰਗ, ਉਹਦੇ 'ਚ ਉਹਨਾਂ ਨੇ ਆਪ ਪੂਰੀ ਫੈਮਿਲੀ ਨੇ ਐਫੀਡੇਵਿਟ ਦੇ ਰੱਖੀ ਔਰ ਜਿਹੜਾ ਮੁੰਡਾ ਸਾਡਾ ਉਹਦੇ ਬਰਾਬਰ ਗੁਰਪ੍ਰੀਤ ਇਲੈਕਸ਼ਨ ਲੜ ਰਿਹਾ ਸੀ, ਉਹਨੇ ਓਬਜੈਕਸ਼ਨ ਕਰੀ ਹੋਈ ਸੀ। ਤਾਂ ਬਾਹਰ ਆ ਕੇ ਦੋਨੋਂ ਬੋਲਣ ਲੱਗੇ ਵੀ ਤੂੰ ਕੌਣ ਹੁੰਦਾ ਮੇਰੇ ਪੇਪਰ ਵਾਪਸ ਕਰਾਉਣ ਵਾਲੀ, ਇੱਕ ਜਦੋਂ ਆਪਾਂ ਬੋਲਦੇ ਹਾਂ। ਉਹਨੇ ਪਹਿਲੀ ਗੋਲੀ ਮਾਰੀ, ਉਹਦੇ ਕ੍ਰਾਸ ਕਰ ਗਈ ਔਰ ਦੂਜੀ ਗੋਲੀ ਮਾਰੀ, ਉਹ ਮਨਦੀਪ ਤੇ ਲੱਗ ਗਈ। ਸੋ ਇਹ ਤਾਂ ਵਿਚਾਰਾ ਕੋਈ ਲੈਣ ਨਹੀਂ ਕੋਈ ਦੇਣ ਨਹੀਂ ਸੀ। ਸੋ ਇਹ ਇਸ ਤਰ੍ਹਾਂ ਇਹ ਝਗੜਾ।
ਸਰ, ਲਗਾਤਾਰ ਮਾਮਲੇ ਸਾਹਮਣੇ ਆਏ ਨੇ, ਕਈ ਜਗ੍ਹਾ ਦੇ ਉੱਪਰ ਗੋਲੀਆਂ ਚੱਲੀਆਂ, ਕਿਸ ਤਰ੍ਹਾਂ ਦੇ ਵੀ ਹਜੇ ਤਾਂ ਸ਼ੁਰੂਆਤ ਹੋਈ ਹੈ, ਕਿਉਂਕਿ ਅਜੇ ਤਾਂ ਨਾਮਜ਼ਦਗੀਆਂ ਭਰੀਆਂ ਗਈਆਂ ਨੇ ਸਿਰਫ, ਕਿਉਂਕਿ ਲ- ਵੀ ਲੱਗਦਾ ਨਹੀਂ ਕਿ ਅਸਲੇ ਜਿਹੜੇ ਜਮ੍ਹਾਂ ਹੋਣੇ ਚਾਹੀਦੇ ਸੀ ਜਾਂ?
ਨਹੀਂ, ਬਿਲਕੁਲ ਅਸਲੇ ਵੀ ਜਮ੍ਹਾਂ ਹੋਣੇ ਚਾਹੀਦੇ ਔਰ ਇਹੋ ਜਿਹੇ ਜਿਹੜੇ ਬਦਮਾਸ਼ ਬਣੇ ਫਿਰਦੇ ਉਹਨਾਂ ਨੂੰ ਵੀ ਨੱਥ ਪਊਗੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ? ਕਿਉਂਕਿ ਤੁਹਾਡੇ
ਕੋਈ ਕਾਰਵਾਈ ਹੰਡਰਡ ਪਰਸੈਂਟ ਹੋਊਗੀ, ਕਾਰਵਾਈ ਦੀ ਕੋਈ ਢਿੱਲ ਨਹੀਂ, ਬਟ ਉਹ ਬਿਲਕੁਲ ਉਹਦੇ ਬਿਆਨ ਲਿਖੇ ਗਏ।
ਸਰ, ਹੁਣ ਮੰਤਰੀ ਸਾਹਿਬ ਆਏ ਸੀ ਹਾਲ ਚਾਲ ਜਾਣਨ ਲਈ, ਕਿੱਦਾਂ ਦਾ ਕੰਡੀਸ਼ਨ ਕੀ ਹੈ?
ਨਹੀਂ, ਮੈਂ ਆਪਦੀ ਸਰਕਾਰ ਦਾ ਔਰ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਔਰ ਇਹੋ ਜਿਹੇ ਸਮੇਂ 'ਚ ਹੀ ਜੇ ਅਸੀਂ ਇੱਕ ਦੂਜੇ ਦੇ ਨਾਲ ਖੜ੍ਹ ਸਕਦੇ ਹਾਂ ਤਾਂ ਇਹੀ ਸਰਕਾਰ ਤੋਂ ਲੋਕ ਉਮੀਦ ਕਰਦੇ ਹਾਂ।
ਹਾਲਾਤ ਕਿਵੇਂ ਹਾਲਤ?
ਹਾਲਾਤ ਠੀਕ ਹੈ, ਹੁਣ ਆਪਰੇਟ ਸਟਾਰਟ ਹੋ ਗਿਆ, ਬਾਕੀ ਤਾਂ ਉਸ ਤੋਂ ਬਾਅਦ ਹੀ ਦੱਸ ਸਕਦੇ ਪ੍ਰੋਪਰ ਦੇਖੀਏ।
ਬਹੁਤ ਮੰਦਭਾਗੀ ਘਟਨਾ ਜੋ ਸਾਡੇ ਨੋਟਿਸ 'ਚ ਆਈ ਹੈ ਤੇ ਚੱਕ ਮੁਹੰਮਦੇ ਵਾਲਾ ਪਿੰਡ ਹੈ ਜੋ ਜਲਾਲਾਬਾਦ ਕਨਸਟੀਟੂਐਂਸੀ 'ਚ, ਉੱਥੋਂ ਇੱਕ ਲੜਕਾ ਮਨਦੀਪ ਬਰਾੜ, ਜਿਹੜਾ ਕਿ ਸਰਪੰਚੀ ਦੇ ਇਲੈਕਸ਼ਨ ਲੜਨ ਜਾ ਰਿਹਾ ਸੀ, ਔਰ ਉਹਨੂੰ ਜਦੋਂ ਉਹ ਬੀਡੀਪੀਓ ਦਫ਼ਤਰ ਦੇ ਵਿੱਚ ਆਪਣੇ ਸਰਪੰਚ ਕਾਗਜ਼ ਭਰ ਰਿਹਾ ਸੀ, ਤਾਂ ਕੁਛ ਮਤਲਬ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਬੰਦਿਆਂ ਨੇ ਉਸ ਵਕਤ ਮੌਕੇ ਦੇ ਉੱਤੇ ਆਪਣੀ ਸਰਵਿਸ ਰਿਵਾਲਵਰ ਕੱਢ ਕੇ ਉਹਨੂੰ ਬ- ਮੁੰਡੇ ਨੂੰ ਗੋਲੀ ਮਾਰਤੀ, ਔਰ ਜਿਹੜੀ ਕਿ ਬਹੁਤ ਹੀ ਨਿੰਦਣਯੋਗ ਤੇ ਮੰਦਭਾਗੀ ਘਟਨਾ ਹੈ।
ਹਾਂਜੀ। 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 ਹਾਂਜੀ।
ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਹਾਂ। ਜਿਹੜਾ ਪੰਜਾਬ ਦੇ ਵਿੱਚ ਜੋ ਅਕਾਲੀ ਦਲ ਕਾਂਗਰਸ ਹੈ, ਇਹ ਚਾਹੁੰਦੀ ਉਹ ਨਹੀਂ ਹੈਗੀ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ, ਇਹ ਸਰਪੰਚੀ ਦੇ ਇਲੈਕਸ਼ਨ ਹੈ, ਜੋ ਪੰਚਾਇਤ ਇਲੈਕਸ਼ਨ ਹੈ, ਇਹਦੇ ਵਿੱਚ ਜਾਣੀ ਕਿ ਸੁਖਾਵਾਂ ਰਹਿ ਸਕੇ। ਸਾਨੂੰ ਬਹੁਤ ਦੇਰ ਤੋਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਦੋਹੇ ਪਾਰਟੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਇਹ ਨਹੀਂ ਚਾਹੁੰਦੀਆਂ ਕਿ ਸ਼ਾਂਤਪੂਰਵਕ ਤਰੀਕੇ ਦੇ ਨਾਲ ਪੂਰੇ ਪੰਚਾਇਤੀ ਰਾਜ ਦਾ ਇਲੈਕਸ਼ਨ ਹੋ ਸਕੇ।
ਦੂਜੀ ਗੱਲ ਇਹ, ਜਿਹੜੇ ਕੋਈ ਬੰਦੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਨੇ, ਕਿਉਂਕਿ ਉਹ ਆਮ ਲੋਕ ਨੇ ਜ਼ਿਆਦਾਤਰ, ਤਾਂ ਉਹਨਾਂ ਨੂੰ ਡਰਾਉਣਾ, ਧਮਕਾਉਣਾ, ਉਹਨਾਂ ਨੂੰ ਥ੍ਰੈਟ ਦੇਣੇ, ਇਹ ਇਹਨਾਂ ਦੀ ਆਮ ਜਿਹੀ ਗੱਲ ਸੀ। ਤੁਸੀਂ ਦੇਖਿਆ ਹੋਣਾ ਪਿਛਲੇ ਬੀਤੀ ਹੁਣ ਤੋਂ ਤਕਰੀਬਨ ਤਕਰੀਬਨ ਪੱਚੀ ਕੁ ਦਿਨ ਪਹਿਲਾਂ, ਵੀਹ ਪੱਚੀ ਦਿਨ ਪਹਿਲਾਂ ਖੰਨੇ ਤੋਂ ਇੱਕ ਕੇਸ ਹੋਇਆ ਸੀ, ਜਿੱਥੋਂ ਇੱਕ ਬੰਦਾ ਆਪਣੇ ਸਰਪੰਚੀ ਦੇ ਦਾਅਵੇਦਾਰੀ ਜਿਹਨੇ ਹਾਲੇ ਕਰਨੀ ਸੀ, ਉਹਦਾ ਨਾਂ ਤਰਲੋਚਨ ਸਿੰਘ ਡੀਸੀ ਸੀ, ਉਹਨੂੰ ਵੀ ਅਕਾਲੀ ਦਲ ਦੇ ਇੱਕ ਕਥਿਤ ਵਰਕਰ ਨੇ ਸ਼ਰੇਆਮ ਜਾਣੀ ਕਿ ਗੋਲੀ ਮਾਰੀ ਤੇ ਉੱਥੇ ਉਹਦਾ ਮਰਡਰ ਕੀਤਾ। ਹੁਣ ਫੇਰ ਇੱਕ ਅਕਾਲੀ ਦਲ ਦੇ ਬੰਦੇ ਨੇ ਮਤਲਬ ਕਿ ਇਸ ਮਨਦੀਪ ਬਰਾੜ ਨੂੰ ਗੋਲੀ ਮਾਰੀ ਹੈ।
ਇਲੈਕਸ਼ਨ ਲੜੇ।
ਔਰ ਇਹ ਸਾਡੇ ਜੋ ਐਮ ਐਲ ਏ ਸਾਹਿਬ ਨੇ ਉੱਥੋਂ ਗੋਲਡੀ ਕੰਬੋਜ ਜੀ, ਉਹ ਮੇਰੇ ਨਾਲ ਨੇ ਇਸ ਸਮੇਂ ਖੜ੍ਹੇ, ਉਹਨਾਂ ਨੇ ਜੋ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ ਜਿਸ ਬੰਦੇ ਨੇ ਆਪਣੀ ਸਰਵਿਸ ਰਿਵਾਲਵਰ ਨਾਲ ਗੋਲੀ ਮਾਰੀ ਹੈ, ਇਹਨਾਂ ਦੇ ਉਹਦਾ ਨਾਮ ਜਾਣੀ ਕਿ ਨੋਨੀ ਮਾਨ ਵਜੋਂ ਇਹਨਾਂ ਨੇ ਦੱਸਿਆ, ਤੇ ਇਹ ਖੁਦ ਜਾਣੀ ਕਿ ਆਲਰੇਡੀ ਆਪ ਇਲੈਕਸ਼ਨ ਲੜ ਚੁੱਕੇ ਨੇ।
ਨਹੀਂ।
ਸੋ ਇਹ ਬੜੀ ਮੰਦਭਾਗੀ ਘਟਨਾ ਹੈ, ਜਿਹੜੀ ਕਿ ਬੜੀ ਇਹ ਇੱਕ ਤਰ੍ਹਾਂ ਨਾਲ ਜਾਣੀ ਕਿ ਡੈਮੋਕ੍ਰੇਸੀ ਦੇ ਉੱਤੇ ਕਾਲਾ ਧੱਬਾ ਹੈ, ਇਹ ਬਲੈਕ ਸਪੌਟ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।